ਸਾਰਾਨੋਂ ਪਹਿਲੇ ਤੇ ਮੈਨੂੰ ਇਸ ਗੱਲ ਦਾ ਬੜਾ ਭਾਰੀ ਅਫਸੋਸ ਹੈ ਕਿ ਇਹਨਾਂ ਨੇ ਕੋਵਿੰਟਰ ਸੈਸ਼ਨ ਹੀ ਨਹੀਂ ਕੀਤਾ ਤੇ ਕੋਈ ਗਵਰਨਰਜ਼ ਐਡਰੈਸ ਨਹੀਂ ਆਇਆ ਕਿ ਸਾਰਾਨੋਂ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ ਜਿਹੜੀ ਗਵਰਨਮੈਂਟ ਹੁੰਦੀ ਹੈ ਜਿਹੜੀ ਸਰਕਾਰ ਆਫ ਦਿ ਡੇ ਹੁੰਦੀ ਹੈ ਉਹਦੀਆਂ ਉਪਲਬਧੀਆਂ ਜਾਂ ਜੋ ਵੀ ਆਰ ਐਸਪੈਕਟ ਹੁੰਦਾ ਹੈ ਗਵਰਨਰ ਸਾਹਿਬ ਦੇ ਐਡਰੈਸ ਹੁੰਦਾ ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਏ ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਦੀ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ ਹਾਊਸ ਕਿਹਨਾ ਚਿਰ ਚੱਲੇਗਾ ਬਿਜ਼ਨਸ ਕੀ ਹੋਏਗਾ ਉਹਦੀ ਕੋਈ ਮੀਟਿੰਗ ਨਹੀਂ ਪਹਿਲੀ ਦਫਾ ਹੋਇਆ ਬੀਏਸੀ ਦੀ ਕੋਈ ਮੀਟਿੰਗ ਨਹੀਂ ਬਿਕੋਜ਼ ਉਹਦਾ ਮਤਲਬ ਹੈ ਕਿ ਇਹਨਾਂ ਕੋਲ ਬਿਜ਼ਨਸ ਹੀ ਕੋਈ ਨਹੀਂ ਹੈਬ ਹੈਜ਼ਟੇ ਸਾਰਾ ਕੰਮ ਤਿਆਰ ਕੀਤਾ ਗਿਆ ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲੀਟੀਕਲ ਜਮਾਤਾਂ ਦੇ ਨਾਲ ਕਿਸਾਨ ਜਥੇਬੰਦੀਆਂ ਨਾਲ ਪੰਜਾਬ ਦੇ ਟੌਪ ਐਗਰੀਕਲਚਰ ਸਾਇੰਟਿਸਟ ਦੇ ਨਾਲ ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ ਜਿੰਨੇ ਸਟੇਕ ਹੋਲਡਰਸ ਹੈ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰეკਮੈਂਡੇਸ਼ਨਸ ਹੈ ਨਹੀਂ ਕਿ ਅਸੀਂ ਕਰਨਾ ਕੀ ਚਾਹੁੰਦੇ ਆ ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ ਅਜੇ ਤੱਕ ਐਗਰੀਕਲਚਰ ਪਾਲਿਸੀ ਤਨਾ ਸਾਲਾਂ ਤੋਂ ਲੈ ਕੇ ਆ ਸਕੀ ਨਹੀਂ ਸੋ ਇਹ ਸਾਰੇ ਮੁੱਦੇ ਜਿਹੜੇ ਨੇ ਬਹੁਤ سارے ਹੋਰ ਮੁੱਦੇ ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ ਉਹਦੇ ਵਿੱਚ ਵਾਰੀ-ਵਾਰੀ ਇੱਕ-ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਜਿਸ ਦਾ ਕੱਲ ਮਾਈਨਿੰਗ ਦਾ ਉਠਾਇਆ ਲੌਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ ਤੁਸੀਂ ਵੇਖੋ ਅੱਜ ਗੈਂਗਸਟਰਸ ਦਾ ਰਾਜ ਹੈ ਫਰੋਤੀਆਂ ਦਾ ਰਾਜ ਹੈ ਜਿਹੜਾ ਮਰਜ਼ੀ ਜਿੰਨੂੰ ਮਰਜ਼ੀ ਗੋਲੀਆਂ ਮਾਰ ਕੇ ਭੱਜ ਜਾਂਦਾ ਸਾਰਿਆਂ ਨੂੰ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ ਸਾਰਿਆਂ ਨੂੰ ਵੱਡੀ ਇਨਵੋਲਵਮੈਂਟ ਹੀ ਸਾਰੇ ਦੋ ਨੰਬਰ ਦੇ ਕੰਮ 'ਚ ਪੁਲਿਸ ਦੀ ਭਾਵੇਂ ਫਰੋਤੀਆਂ ਦੇ ਵਿੱਚ ਭਾਵੇਂ ਕਬਜ਼ਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੀ ਸੀ ਕਿ ਇਹ ਕਰਪਟ ਵਿਜੀਲੈਂਸ ਇਹ ਸੌਰੀ ਰੈਵਨਿਊ ਅਫਸਰਸ ਨੇ ਉੱਥੇ ਲਾਏ ਗਏ ਨੇ ਤੁਸੀਂ ਹੈਰਾਨ ਹੋਵੋਗੇ ਕਿ ਰੈਵਨਿਊ ਦਾ ਰਿਟਾਇਰਡ ਅਫਸਰ ਹੈ ਜਿਨੇ ਸਾਰੀ ਚੀਜ਼ ਦੀ ਚਰਚਾ ਕਰਕੇ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਏ ਰੇਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ ਗਰਦਾਵਰੀਜ਼ ਕਰਦੇ ਨੇ ਇੰਤਕਾਲ ਚੜਾਂਦੇ ਨੇ ਉਹ ਐਵਰੇਜ ਉਹਨੇ ਕੱਢੀ ਹੈ तकरीबन 1000 ਰੁਪਏ ਦੀ ਕਮਿਸ਼ਨ 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ ਉਹਦਾ ਮਤਲਬ 12000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀ ਜੇਬਾਂ ਚੋਂ ਕੱਢਿਆ ਜਾਂਦਾ ਇਲੀਗਲ ਮਾਈਨਿੰਗ ਦੇ ਇਨੇ ਕੇਸੇ ਨੇ ਹੁਣ 2 ਮਿੰਟ ਦੇ ਵਿੱਚ ਵੇਖੋ ਜ਼ੀਰੋ ਆਰ ਦੇ ਵਿੱਚ ਤੇ ਦੇ ਅਲਾਉ ਯੂ ਫਾਰ ਜਸਟ 2 2 3 ਮਿੰਟਸ ਆਜੀ ਆਈ ਹੈ ਇੱਕ ਅੰਮ੍ਰਿਤਸਰ ਤੋਂ ਅਜਨਾਲੇ ਦੇ ਵਿੱਚੋਂ ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ ਮਸ਼ੀਨਾਂ ਲੱਗੀਆਂ ਨੇ ਲੁਧਿਆਣੇ ਚੋਂ ਆ ਰਹੀਆਂ ਨੇ ਨਵੇਂ ਸ਼ਹਿਰ ਤੋਂ ਆ ਰਹੀਆਂ ਨੇ ਆਨੰਦਪੁਰ ਸਾਹਿਬ ਤੋਂ ਆ ਰਹੀਆਂ ਛੱਤਬੀਰ ਜ਼ੀਤ ਤੋਂ ਆ ਰਹੀ ਹੈ ਅਜ਼ੂਦ ਦੇ ਪਿੱਛੋਂ ਆ ਰਹੀਆਂ ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਟੋਟਲ ਪੈਸਾ ਜਿਹੜਾ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ ਇਹ ਜਿਹੜੀ ਲੁੱਟ ਹੋ ਰਹੀ ਹੈ ਸਿੱਧੇ ਤੌਰ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ ਹੈ ਇਹਨਾਂ ਦੇ ਐਮ.ਐਲ.ਏ ਕੋ ਇਹਨਾਂ ਦੀਆਂ ਮੰਤਰੀਆਂ ਜਾ ਰਹੇ ਆ ਤੁਸੀਂ ਹੈਰਾਨ ਹੋਵੋਗੇ ਜਿਸ ਏਰੀਏ ਦੇ ਵਿੱਚ ਕ੍ਰੈਸ਼ਸ ਆਏ ਨੇ ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮ.ਐਲ.ਏ ਤੇ ਮਨਿਸਟਰ ਨੇ 5 ਲੱਖ ਰੁਪਇਆ ਮਹੀਨੇ ਦਾ ਇੱਕ ਕ੍ਰੈਸ਼ਰ ਕੋ ਲੈ ਰਿਹਾ ਲੌਂਡਰਡਰਤੀ ਤੋਂ ਤੁਸੀਂ ਗੱਲ ਹੀ ਛੱਡ ਲੋ ਕੋਈ ਬੰਦਾ ਅਤਵਾਦ ਦਾ ਵੀ ਅਸੀਂ ਟਾਈਮ ਵੇਖਿਆ ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ ਸਿਮਿਲਰ ਹਾਲਾਤ ਨੇ ਪੁਲਿਸ ਸਟੇਸ਼ਨ ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ ਸਾਰਿਆਂ ਨੇ ਦੁਬਾਰਾ ਉੱਚੀਆਂ ਕਰ ਲਈਆਂ ਉੱਤੇ ਉਹਨਾਂ ਨੇ ਟੀਨਾ ਲਾ ਲੀਆਂ तकरीबन 20 ਫੁੱਟ ਤੱਕ ਉੱਚਾ ਕਰ ਲਿਆ ਤੁਸੀਂ ਮੈਨੂੰ ਦੱਸੋ ਜਿੱਥੇ ਐਸ ਐਚ ਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਜੀ ਸਾਰੀ ਰਾਤ ਤੁਸੀਂ ਵੇਖੋ ਅੱਜ ਮੈਂ ਆਪਣੇ ਘਰ ਜਦੋਂ ਜਾਣਾ ਮੇਰਾ ਰੇਲਵੇ ਰੋਡ ਕਾਦੀਆਂ ਤੇ ਘਰ ਰਸਤੇ ਵਿੱਚ ਪੁਲਿਸ ਸਟੇਸ਼ਨ ਉੱਥੇ ਰਾਤ 7 ਵਜੇ ਤੋਂ ਬਾਅਦ ਨਕਾ ਲਾ ਦਿੰਦੇ ਇਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਆਂਦੀ ਸਾਨੂੰ ਇੱਕ ਪਰਨਲ ਦੂਸਰੀ ਸੜਕ ਲੈਣੀ ਪੈਂਦੀ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆ ਬਾਹਰ ਨਹੀਂ ਨਿਕਲ ਪਾਉਂਦੇ ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ ਚੀਫ ਮਿਨਿਸਟਰ ਅਵੇਲੇਬਲ ਨਹੀਂ ਕੱਲ ਦਾ ਸੈਸ਼ਨ ਹੋਇਆ ਤੁਸੀਂ ਇਹਨਾਂ ਦੀ ਨਾਨ ਸੀਰੀਅਸਨੈਸ ਆਫ ਦੀ ਗਵਰਨਮੈਂਟ ਵੇਖੋ ਚੀਫ ਮਿਨਿਸਟਰ ਅਵੇਲੇਬਲ ਨਹੀਂ ਸਪੀਕਰ ਸਾਹਿਬ ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਓਬਿਚਰੀਜ਼ ਫਿਰ ਮੈਂ ਮੰਗ ਕੀਤੀ ਕਿ ਸਾਰਾ ਹਾਊਸ ਜੜਾ ਡਾਕਟਰ ਮਨਮੋਨ ਸਿੰਘ ਤੇ ਸਾਰੇ ਦੇਸ਼ ਦਾ ਮਾਨਸਾ ਉਹਨਾਂ ਨੂੰ ਭਾਰਤ ਰਤਨਾਵਾਸੇ ਘੱਟ ਤੋਂ ਘੱਟ ਆਪਾਂ ਸਾਰੇ ਇੱਕ ਹੀ ਯੂਨਾਨੀਮਸ ਰੈਜ਼ੋਲੂਸ਼ਨ ਕਰਕੇ ਘੱਲਿਆ ਕਹਿੰਦੇ ਜੀ ਇਹ ਬਾਅਦ ਦੇ ਵਿੱਚ ਚਰਚਾ ਕਰ ਲਾਂਗੇ ਬਾਅਦ ਦੇ ਵਿੱਚ ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਸੋ ਇਹ ਗੱਲ ਇੱਕ ਟੋਟਲੀ ਫੇਲਡ ਗਵਰਨਮੈਂਟ ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ 17ਵਾਂ ਸੀਐਮ ਇਹ ਅਭਚਾਰਿਕਤਾ ਨਹੀਂ ਇੱਕੋ ਗੱਲ ਕਾਰਨ ਕਿਉਂਕਿ 6 ਮਹੀਨਿਆਂ ਵਿੱਚ ਇਨਾਂ ਨੂੰ ਬੁਲਾਣਾ ਪੈਣਾ ਸੀ ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ ਤੇ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ ਥਿਸ ਇਸ ਨਾਟ ਅ ਸੈਸ਼ਨ ਥਿਸ ਇਸ ਅ ਫਰਾਡ ਵਿਦ ði ਪੀਪਲ ਇਹਦੀ ਖੇਤੀ ਨੀਤੀ ਜਿਹੜਾ ਡਰਾਫਟ ਨਹੀਂ ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰੈਲਕਟੈਂਟਲੀ ਸਪੋਰਟ ਕਰਾਂ ਅਸੀਂ ਜੋ ਸੈਂਟਰ ਚਾਹੁੰਦਾ ਸੈਂਟਰ ਤੇ ਬੇਸਿਕਲੀ ਕਾਲੇ ਕਾਨੂੰਨ ਜਿਹੜੇ ਤਿੰਨ ਵਾਪਸ ਲਏ ਸੀ ਉਹਦੀ ਹੀ ਇੱਕ ਇਹ ਉਸੇ ਚੀਜ਼ ਨੂੰ ਇੰਡਾਇਰੈਕਟਲੀ ਲੈ ਕੇ ਆਏ ਨੇ ਕੰਟ੍ਰੈਕਟ ਬੇ ਜਿਹੜੀ ਫਾਰਮਿੰਗ ਹੈ ਸਾਡੀ ਮੰਡੀਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਪ੍ਰਾਈਵੇਟ ਮੰਡੀਆਂ ਵਧਾਣਾ ਚਾਹੁੰਦੇ ਨੇ ਸਾਡੀ ਜਿਹੜੀ ਪਰਸੈਂਟੇਜ ਜਿਹੜੀ ਗਵਰਨਮੈਂਟ ਨੂੰ ਜਿਹੜਾ ਸੀ ਝੋਨਾ ਤੇ ਕਣ ਖਰੀਦ ਕੇ ਦੇਣੇ ਆ ਉਹਦੀ ਪਰਸੈਂਟੇਜ ਘਟਾ ਰਹੇ ਨੇ ਪਿਛਲੇ ਤੁਸੀਂ ਵੇਖੋ ਪਿਛਲੇ 3 ਸਾਲ ਦਾ ਤਕਰੀਬਨ 8 ਤੋਂ 8.5 ਤੋਂ 9000 ਕਰੋੜ ਰੁਪਇਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ ਕੋਈ ਸੀਰੀਅਸਨੈਸ ਐਸ ਗਵਰਨਮੈਂਟ ਚ ਨਹੀਂ ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ ਜੂਨੀਅਰ ਵਕੀਲ ਆਪ ਹੀ ਤਰੀਕਾ ਲਈ ਜਾਂਦੇ ਨੇ ਪੈਸਿਆਂ ਦੀ ਲੋੜ ਪੰਜਾਬ ਨੂੰ ਹੈ ਤਰੀਕਾ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਚੋ ਇਹਨਾਂ ਦੀ ਪ੍ਰਾਇੋਰਟੀ ਇਹ ਹੈ ਨਹੀਂ ਮੈਨੂੰ ਤਾਂ ਇਹ ਦੀ ਸਮਝ ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ ਇੱਕ ਮਿੰਟ ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70000 ਕਿਲੋਮੀਟਰ ਚੱਲਦਾ ਨੇ ਟੋਟਲੀ ਟੁੱਟੀਆਂ ਇਹਨਾਂ ਦੇ ਆਪ ਤੁਸੀਂ ਵੇਖੋ ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਰੋੜਾ ਉਹ ਸਾਰੇ ਕੱਲ ਐਮ.ਐਲ.ਏ ਜੂ ਨੂੰ ਬੁਲਾ ਕੇ ਮਿਨਿਸਟਰ ਜੂ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇਹ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ ਸੜਕਾਂ ਦੇ ਟੁੱਟਣ ਦਾ ਦੂਸੀਆਂ ਗੱਲਾਂ ਨਾ ਕਰਿਆ ਕਰੋ ਉਹ ਨਾ ਕਰਨ ਤੇ ਜਾਣਗੇ ਕਦਰ ਨੂੰ ਤੂੰ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ ਇਹਨਾਂ ਦਾ ਹਾਲ ਕੀ ਹੈ ਜੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ ਸੋ ਇਹ ਟੋਟਲ ਹਾਂ ਜੀ ਤੁਸੀਂ ਕੁਝ ਡਰਾਫਟ ਸਰਕਾਰ ਲੈ ਕੇ ਆਏਗੀ ਮਤਾ ਤੁਸੀਂ ਹੱਕ ਚ ਰਹੋਗੇ ਜਿਹੜਾ ਦੇਖੋ ਗੱਲ ਐ ਸਰ ਮੈਂ ਤੇ ਤੁਹਾਨੂੰ ਕਿਹਾ ਰਲਕਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ ਕਿਉਂਕਿ ਇਹਨੇ ਸੋਚਿਆ ਜੇ ਢੰਗ ਨਾਲ ડીਲ ਨਹੀਂ ਕੀਤਾ ਇਹਨਾਂ ਲੀਡਰ ਇਹਨਾਂ ਨੇ اپੋਜੀਸ਼ਨ ਪਾਰਟੀਆਂ ਨੂੰ ਐਗਰੀਕਲਚਰ ਸਾਇੰਟਿਸਟਾਂ ਨੂੰ ਕਿਸਾਨ ਯੂਨੀਅਨਜ਼ ਨੂੰ ਜਿਹੜੇ ਮਾਰਿਆ ਨੇ ਵਾਈਸ ਚਾਂਸਲਰਜ਼ ਨੇ ਯੂਨੀਵਰਸਿਟੀਆਂ ਦੇ ਸਾਡੇ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ ਇਸ ਨੂੰ ਰਿਜੈਕਸ਼ਨ ਤੇ ਕਰਨੀ ਹੈ ਬਟ ਅਸੀਂ ਘੱਟ ਤੋਂ ਘੱਟ ਕੁਝ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ ਕੋਈ ਸੁਜੈਸ਼ਨ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਲਾਸਟ ਮੋਮੈਂਟ ਕਿਉਂਕਿ ਉਹ ਦਿਨ ਖਤਮ ਹੋਣ ਲੱਗੇ ਜਿਵੇਂ ਸੈਸ਼ਨ ਦਾ ਮਜਬੂਰੀ ਨਾ ਕਰਨਾ ਪੈ ਗਿਆ ਉਹ ਵੀ ਰਿਪੋਰਟ ਇਹਨਾਂ ਲਿਖ ਕੇ ਕਲਾ ਦਿੱਤੀ ਹੈ ਕੋਈ ਇਟ ਇਜ਼ ਦੀ ਨੰਬਰ 1 ਐਗਰੀਕਲਚਰ ਸਟੇਟ ਬਟ ਇਨ ਸਪਾਈਟ ਆਫ ਥੈਟ ਦੇ ਨੈਵਰ ਅਪਲਾਈ देयर ਮਾਈਂਡ ਸਾਰੋਂ ਬਡੀ ਗਾਲੇ ਅਪਲੀਕੇਸ਼ਨ ਆ ਮਾਈਂਡ ਹੀ ਨਹੀਂ ਕਿਸੇ ਗੱਲ ਦੇ ਵਿੱਚ ਬਾਜਾ ਸਰ ਆਪਕੋ ਬੀਜਪੀ ਕੇ ਸਾਥ ਜੋੜਾ ਜਾ ਰਹਾ ਹੈ ਚਲੋ ਛੋੜੋ ਬਾਜਾ ਜੀ ਗਲਸ ਪਾਸਿੰਗ ਹੈ ਐਜੂਕੇਸ਼ਨ ਲਾਰਨ ਨੇ ਫੜੇ ਕ ਵਿਧਾਇਕ ਦੇ ਉੱਪਰ ਕਹਿੰਦੇ ਉਹ ਵਿਧਾਇਕ ਜਿਹੜੇ ਨੇ ਸੈਂਟਰ ਦੇ ਹਸਪਤਾਲ ਚ ਫੇਟ ਰਹੇ ਨੇ